ਗੁਰਬਾਣੀ ਅੰਦਰ ਪਾਤਸ਼ਾਹ ਨੇ ਉਦਾਹਰਨ ਦਿੱਤੀ ਹੈ। ਪਾਤਸ਼ਾਹ ਕਹਿੰਦੇ, ਜਿਸ ਤਰ੍ਹਾਂ ਕੱਛੂ ਕੁੰਮੀ ਪਾਣੀ ਦੇ ਅੰਦਰ ਰਹਿੰਦੀ ਹੈ, ਆਪਾਂ ਸਾਰੇ ਜਾਣਦੇ ਹਾਂ, ਪਰ ਜਦੋਂ ਉਹਨੇ ਬੱਚਿਆਂ ਨੂੰ ਜਨਮ ਦੇਣਾ ਹੈ, ਉਹ ਆਪਣੇ ਆਂਡੇ ਪਾਣੀ ਤੋਂ ਬਾਹਰ ਭਾਵ ਰੇਤੇ ਵਿੱਚ ਜਾ ਕੇ ਆਪਣੇ ਆਂਡੇ ਦਿੰਦੀ ਹੈ। ਪਾਤਸ਼ਾਹ ਕਹਿੰਦੇ, ਜਿਹੜੀ ਉਹਦੀ ਸੁਰਤ ਹੈ ਨਾ, ਉਹ ਆਪ ਤੇ ਪਾਣੀ ਵਿੱਚ ਰਹਿ ਰਹੀ ਹੈ, ਪਰ ਉਹਦੀ ਜਿਹੜੀ ਸੁਰਤ ਹੈ, ਉਹਦੀ ਸੁਰਤ ਸਦਾ ਉਸ ਰੇਤੇ ਵਿੱਚ, ਉਹਨਾਂ ਆਂਡਿਆਂ ਵਿੱਚ ਰਹਿੰਦੀ ਹੈ। ਤੇ ਜਦੋਂ ਬੱਚਿਆਂ ਦਾ ਜਨਮ ਹੁੰਦਾ, ਉਹ ਬੱਚਿਆਂ ਨੂੰ ਚੱਕ ਕੇ ਤੇ ਪਾਣੀ ਦੇ ਵਿੱਚ ਲੈ ਕੇ ਜਾਂਦੀ ਹੈ। ਇਹ ਬਾਣੀ ਅੰਦਰ ਉਦਾਹਰਨ ਦਿੱਤੀ ਹੈ, ਬਾਣੀ ਅੰਦਰ ਸਮਝਾਇਆ ਗਿਆ। ਪਾਤਸ਼ਾਹ ਕਹਿੰਦੇ, ਐਸੀ ਤੇਰੀ ਮੱਤ ਹੋਣੀ ਚਾਹੀਦੀ ਹੈ ਕਿ ਦੁਨੀਆ ਵਿੱਚ, ਸੰਸਾਰ ਵਿੱਚ ਰਹਿੰਦੇ ਹੋਇਆਂ ਜਿਹੜੀ ਤੇਰੀ ਮੱਤ ਹੈ, ਜਿਹੜੀ ਤੇਰੀ ਸੁਰਤ ਹੈ, ਉਹ ਸਿਰਫ ਆਪਣੇ ਗੁਰੂ ਨਾਲ ਜੁੜੀ ਹੋਵੇ। ਪਰਿਵਾਰ ਵਿੱਚ ਰਹਿਣਾ, ਪਰਿਵਾਰ ਨੂੰ ਪਾਲਣਾ, ਪਰਿਵਾਰ ਵਾਸਤੇ ਕੰਮਕਾਰ ਕਰਨੇ ਨੇ, ਘਰ ਦੇ ਕੰਮ ਜ਼ਰੂਰੀ ਨੇ। ਪਾਤਸ਼ਾਹ ਕਹਿੰਦੇ, ਪਰ ਤੈਨੂੰ ਇੱਕ ਗੱਲ ਦਾ ਖਿਆਲ ਰੱਖਣਾ ਪੈਣਾ ਹੈ ਪ੍ਰਾਣੀ, ਕਿ ਸੰਸਾਰ 'ਚ, ਦੁਨੀਆ 'ਚ ਰਹਿੰਦੇ ਹੋਇਆਂ ਤੇਰੀ ਸੁਰਤ, ਉਹ ਮੱਤ ਇਸ ਤਰ੍ਹਾਂ ਦੀ ਹੋਵੇ ਕਿ ਤੂੰ ਦੁਨੀਆ ਵਿੱਚ ਤੇ ਰਹਿ ਰਿਹਾ ਹੈ, ਪਰ ਤੇਰੀ ਜਿਹੜੀ ਸੁਰਤ ਹੈ, ਮੱਤ ਹੈ, ਉਹ ਗੁਰੂ ਨਾਲ ਜੁੜੀ ਰਹੇ। ਜਿਹੜਾ ਇਹ ਸੁਰਤ ਦਾ ਆਪਣੀ ਦਾ ਮੇਨ ਮਕਸਦ ਹੈ ਨਾ ਪਿਆਰ, ਜਦੋਂ ਇਹ ਸੁਰਤ ਲਿਵ ਜੁੜੀ ਰਵੇ, ਕਿਉਂਕਿ ਬਾਣੀ ਅੰਦਰ ਬੜੀਆਂ ਉਦਾਹਰਨਾਂ ਦਿੱਤੀਆਂ ਨੇ। ਫਿਰ ਪਾਤਸ਼ਾਹ ਨੇ ਇੱਕ ਉਦਾਹਰਨ ਦਿੱਤੀ, ਕਹਿੰਦੇ ਜਿਵੇਂ ਚਾਰ ਪੰਜ ਬੱਚੇ ਰਲ ਕੇ ਪਤੰਗ ਉਡਾ ਰਹੇ ਨੇ। ਪਤੰਗ ਉਡਾਉਣ ਲੱਗਿਆਂ ਉਹਨਾਂ ਨੇ ਪਤੰਗ ਉਡਾਇਆ, ਹੱਥ ਵਿੱਚ ਡੋਰ ਫੜੀ ਹੈ, ਪਤੰਗ ਉੱਪਰ ਅਸਮਾਨ ਵਿੱਚ ਉੱਡ ਰਿਹਾ। ਪਤੰਗ ਉੱਪਰ ਅਸਮਾਨ ਵਿੱਚ ਉੱਡਦਿਆਂ ਹੋਇਆਂ ਉਹ ਆਪਸ ਵਿੱਚ ਗੱਲਾਂ ਬਾਤਾਂ ਕਰ ਰਹੇ ਨੇ, ਆਪਸ ਵਿੱਚ ਉਹਨਾਂ ਦੀਆਂ ਗੱਲਾਂ ਬਾਤਾਂ, ਪੰਜ ਚਾਰ ਬੱਚੇ ਖੜੇ ਨੇ, ਆਪਸ ਵਿੱਚ ਗੱਲਾਂ ਕਰ ਰਹੇ ਨੇ, ਪਰ ਜਿਹੜੀ ਉਹਨਾਂ ਦੀ ਸੁਰਤ ਹੈ ਨਾ, ਜਿਹੜਾ ਉਹਨਾਂ ਦਾ ਧਿਆਨ ਹੈ, ਉਹ ਪਤੰਗ ਵੱਲ ਜੁੜਿਆ ਹੋਇਆ ਵੀ ਕਿਤੇ ਪਤੰਗ ਕੱਟਿਆ ਨਾ ਜਾਵੇ, ਪਤੰਗ ਨੂੰ ਕੋਈ ਹੇਠਾਂ ਨਾ ਸੁੱਟ ਦੇਵੇ, ਪਤੰਗ ਹੇਠਾਂ ਨਾ ਡਿੱਗ ਜਾਵੇ। ਆਪਸ ਵਿੱਚ ਗੱਲਾਂ ਕਰਨਗੇ, ਪਰ ਉਹਦਾ ਧਿਆਨ ਪਤੰਗ ਵੱਲ ਹੋਵੇਗਾ। ਪਾਤਸ਼ਾਹ ਕਹਿੰਦੇ, ਇਸੇ ਤਰ੍ਹਾਂ ਸੰਸਾਰ ਦੇ ਕੰਮਕਾਰ ਵੀ ਜ਼ਰੂਰੀ ਨੇ। ਘਰ ਦੇ ਕੰਮ ਕਰਦੇ ਹਾਂ, ਖੇਤੀ ਕਰਦੇ ਹਾਂ, ਵਪਾਰ ਕਰਦੇ ਹਾਂ, ਕਿਸੇ ਤਰ੍ਹਾਂ ਦਾ ਵੀ ਤੁਸੀਂ ਕੰਮ ਕਰਦੇ ਹੋ, ਰਸੋਈ 'ਚ ਕੰਮ ਹੈ, ਕੋਈ ਬਾਹਰ ਕੰਮ ਹੈ, ਝਾੜੂ ਦਾ ਕੰਮ ਹੈ, ਆਪਣੇ ਕੰਮ ਨਾਲ ਮਕਸਦ ਹੈ, ਕੰਮ ਕਰਨਾ ਜ਼ਰੂਰੀ ਹੈ, ਪਰ ਜਿਹੜੀ ਤੁਹਾਡੀ ਸੁਰਤ ਹੈ ਨਾ, ਉਹ ਸਦਾ ਉਸ ਪਰਮਾਤਮਾ ਨਾਲ ਜੁੜੀ ਰਹੇ। ਪਾਤਸ਼ਾਹ ਕਹਿੰਦੇ, ਜਿਵੇਂ ਸੰਸਾਰ ਦੇ ਕੰਮਕਾਰ ਕਰਦੇ ਹਾਂ, ਆਪਾਂ ਦੁਨੀਆ ਵਿੱਚ ਵਿਚਰਦੇ ਹਾਂ। ਫਿਰ ਪਾਤਸ਼ਾਹ ਨੇ ਇੱਕ ਕੋਇਲ ਦੀ ਉਦਾਹਰਨ ਦਿੱਤੀ। ਗੁਰਬਾਣੀ ਅੰਦਰ ਪਿਆਰੇ ਇਹ ਉਦਾਹਰਨਾਂ ਨੇ। ਪਾਤਸ਼ਾਹ ਕਹਿੰਦੇ, ਜਦੋਂ ਕੋਇਲ ਨੇ ਆਪਣੇ ਬੱਚੇ ਦੇਣੇ ਨੇ ਨਾ ਪਿਆਰੇ, ਆਪਣੇ ਬੱਚਿਆਂ ਨੂੰ ਜਨਮ ਦੇਣਾ ਹੈ, ਉਹ ਆਪਣੇ ਆਂਡੇ ਕਾਂ ਦੀ, ਕਾਮਣੀ ਦੇ ਘੁਰਨੇ ਵਿੱਚ, ਉਹਨਾਂ ਦੇ ਆਲ੍ਹਣੇ ਵਿੱਚ ਆਪਣੇ ਆਂਡੇ ਰੱਖ ਕੇ ਤੇ ਕਾਂ ਦੇ ਆਂਡੇ ਚੁੱਕ ਕੇ ਲੈ ਜਾਂਦੀ ਹੈ।
ਜਿਹੜੀ ਕੋਇਲ ਹੈ ਨਾ, ਉਹ ਬੜੀ ਚਲਾਕ ਹੈ। ਆਪਣੇ ਜਦੋਂ ਉਹਨੇ ਆਂਡੇ ਦੇਣੇ ਨੇ, ਉਹ ਜਿਹੜੀ ਕਾਮਣੀ ਹੈ ਉਸ ਘੁਰਨੇ ਵਿੱਚ, ਉਸ ਆਲ੍ਹਣੇ ਵਿੱਚ ਆਂਡੇ ਦੇਣੇ ਨੇ। ਤੇ ਕਹਿੰਦੇ ਜਦੋਂ ਉਹਨਾਂ ਬੱਚਿਆਂ ਦਾ ਜਨਮ ਹੁੰਦਾ ਨਾ ਪਿਆਰੋ ਆਂਡਿਆਂ ਦੇ ਵਿੱਚੋਂ, ਤੇ ਜਿਹੜੀ ਕੋਇਲ ਹੈ ਦੂਰ ਬੈਠੀ ਆਪਣੀ ਆਵਾਜ਼ ਵਿੱਚ ਬੋਲਦੀ ਹੈ ਤੇ ਬੱਚੇ ਵੀ ਉਸ ਤਰ੍ਹਾਂ ਬੋਲਦੇ ਨੇ, ਤੇ ਉਹ ਬੱਚੇ ਇੰਨੇ ਸਿਆਣੇ ਨੇ, ਆਪਣੀ ਮਾਂ ਦੇ ਨਾਲ ਉੱਡ ਜਾਂਦੇ ਨੇ ਪਿਆਰੇ। ਉਹ ਕਾਂ ਦੇ ਆਲ੍ਹਣੇ ਵਿੱਚ ਨਹੀਂ ਰਹਿੰਦੇ। ਉਹਨਾਂ ਨੂੰ ਪਤਾ ਹੈ ਕਿ ਸਾਡੀ ਮਾਂ ਕੌਣ ਹੈ, ਉਹ ਆਪਣੀ ਮਾਂ ਨਾਲ ਉੱਡ ਜਾਂਦੇ ਨੇ। ਪਾਤਸ਼ਾਹ ਕਹਿੰਦੇ ਇਸੇ ਤਰ੍ਹਾਂ ਭਾਈ ਤੇਰੀ ਸੁਰਤ ਹੋਣੀ ਚਾਹੀਦੀ ਹੈ, ਤੈਨੂੰ ਸਿਆਣਾ ਹੋਣਾ ਚਾਹੀਦਾ, ਸਤਿਕਾਰ ਸਭ ਦਾ ਕਰਨਾ ਹੈ। ਸਾਰੇ ਧਰਮ ਜ਼ਰੂਰੀ ਨੇ, ਕੋਈ ਧਰਮ ਮਾੜਾ ਨਹੀਂ ਪਿਆਰੇ, ਕਿਉਂਕਿ ਆਪਾਂ ਕਹਿੰਦੇ ਕੋਈ ਅੱਲਾ ਅੱਲਾ ਕਹਿ ਰਿਹਾ, ਕੋਈ ਰਾਮ ਰਾਮ ਕਹਿ ਰਿਹਾ। ਪਾਤਸ਼ਾਹ ਕਹਿੰਦੇ ਪਰ ਤੁਹਾਡੀ ਸੁਰਤ ਕੈਸੀ ਹੋਣੀ ਚਾਹੀਦੀ ਹੈ? ਤੁਹਾਡੀ ਸੁਰਤ, ਤੁਹਾਡੀ ਮੱਤ, ਤੁਸੀਂ ਇੰਨੇ ਸਿਆਣੇ ਹੋਣੇ ਚਾਹੀਦੇ ਹੋ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਸਾਡਾ ਅਸਲੀ ਗੁਰੂ ਕੌਣ ਹੈ, ਸਾਡਾ ਪਾਰ ਉਤਾਰਾ ਕਿਵੇਂ ਹੋਣਾ ਹੈ, ਅਸੀਂ ਸੰਸਾਰ ਤੋਂ, ਇਹ ਭਵਜਲ ਤੋਂ ਪਾਰ ਕਿਵੇਂ ਲੰਘਾਂਗੇ, ਕਿਹਨੇ ਸਾਨੂੰ ਪਾਰ ਲੰਘਾਉਣਾ ਹੈ, ਕਿਹਨੇ ਸਾਨੂੰ ਡੋਬਣਾ, ਇਹ ਗੱਲ ਦਾ ਤੁਹਾਨੂੰ ਪਤਾ ਹੋਣਾ ਚਾਹੀਦਾ। ਪਾਤਸ਼ਾਹ ਕਹਿੰਦੇ ਸੁਰਤ ਤੁਹਾਡੀ ਕਿਹਦੇ ਹੋਵੇ? ਜਿਵੇਂ ਕੋਇਲ ਦੇ ਬੱਚੇ ਨੇ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਬਾਣੀ ਅੰਦਰ ਆਪਾਂ ਸ਼ਬਦ ਸਰਵਣ ਕੀਤਾ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਜਦੋਂ ਆਪਾਂ ਇਹ ਸ਼ਬਦ ਸੁਣਦੇ ਹਾਂ ਨਾ, ਸ਼ਬਦ ਆਪਣੇ ਕੰਨਾਂ 'ਚ ਪੈਂਦਾ ਹੈ ਤੇ ਗੱਲ ਦਾ ਦਿਮਾਗ ਦੇ ਵਿੱਚ ਇੰਨਾ ਕੁ ਅਸਰ ਰੱਖੀਏ। ਪਾਤਸ਼ਾਹ ਕਹਿੰਦੇ ਜੇ ਤੁਸੀਂ ਕਿਸੇ ਦਾ ਮਾੜਾ ਮੰਗਦੇ ਹੋ ਨਾ, ਇਹ ਸੱਚ ਹੈ ਪਿਆਰਿਓ, ਕਹਿੰਦੇ ਜੇ ਤੁਸੀਂ ਕਿਸੇ ਦਾ ਮਾੜਾ ਮੰਗ ਰਹੇ ਹੋ, ਕਿਸੇ ਵਾਸਤੇ ਅਰਦਾਸ ਕਰ ਰਹੇ ਹੋ ਕਿਸੇ ਦਾ ਮਾੜਾ ਹੋ ਜਾਵੇ ਕਿ ਕਿਸੇ ਦਾ ਨੁਕਸਾਨ ਹੋ ਜਾਵੇ, ਤੁਸੀਂ ਮਨ ਵਿੱਚ ਇਹ ਚਿਤਵਨਾ ਰੱਖਦੇ ਹੋ ਵੀ ਭਾਈ ਫਲਾਣੇ ਦਾ ਮਾੜਾ ਹੋ ਜਾਵੇ, ਉਹ ਸਾਡੇ ਤੋਂ ਉੱਪਰ ਚਲਿਆ ਗਿਆ, ਕਿਉਂ ਗਿਆ? ਆਪਾਂ ਮਾੜਾ ਮਨ ਵਿੱਚ ਸੋਚ ਲੈਂਦੇ ਹਾਂ ਕਈ ਵਾਰੀ। ਪਾਤਸ਼ਾਹ ਕਹਿੰਦੇ ਜਦੋਂ ਤੁਸੀਂ ਕਿਸੇ ਵਾਸਤੇ ਮਾੜਾ ਸੋਚੋਗੇ, ਇਹ ਇੱਕ ਕੁਦਰਤ ਦਾ ਕਾਨੂੰਨ ਹੈ ਕਿ ਆਟੋਮੈਟਿਕ ਆਪਣੇ ਆਪ ਤੁਹਾਡਾ ਮਾੜਾ ਹੋਣ ਲੱਗ ਪੈਣਾ। ਜਿਹਦਾ ਤੁਸੀਂ ਮਾੜਾ ਮੰਗੋਗੇ ਉਹਦਾ ਕੰਮ ਹੋਰ ਚੜ੍ਹਨ ਲੱਗ ਪੈਣਾ। ਇਹ ਸੱਚ ਹੈ ਪਿਆਰਿਓ। ਇਸ ਕਰਕੇ ਮਹਾਰਾਜ ਦੀ ਬਾਣੀ ਆਪਾਂ ਪੜ੍ਹਦੇ ਹਾਂ, ਆਪਾਂ ਅਰਦਾਸ ਵਿੱਚ ਕਿਉਂ ਬੋਲਦੇ ਹਾਂ? ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੈ, ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬੋਲਦੇ ਆ ਨਾ ਪਿਆਰੇ ਆਪਾਂ? ਕਿਉਂ ਆਪਾਂ ਬੋਲਦੇ ਹਾਂ? ਕਿ ਜੇ ਆਪਾਂ ਸਭ ਦਾ ਭਲਾ ਮੰਗਾਂਗੇ ਤੇ ਆਪਣਾ ਪਹਿਲਾਂ ਹੋਣਾ। ਇਸੇ ਤਰ੍ਹਾਂ ਨਾ ਪਿਆਰਿਓ, ਇੱਕ ਰਾਜ ਵਿੱਚ ਰਾਜਾ ਬੜਾ ਬਿਮਾਰ ਹੋਇਆ। ਰਾਜਾ ਬਿਮਾਰ ਹੋ ਗਿਆ, ਸਾਰੇ ਪਾਸੇ ਖਬਰ ਪਹੁੰਚ ਗਈ ਵੀ ਭਾਈ ਰਾਜਾ ਬਿਮਾਰ ਹੋ ਗਿਆ ਹੈ ਤੇ ਹਕੀਮਾਂ ਨੇ, ਡਾਕਟਰਾਂ ਨੇ ਉਹਨਾਂ ਨੂੰ ਜਵਾਬ ਦੇ ਦਿੱਤਾ। ਹਕੀਮਾਂ ਨੇ ਜਵਾਬ ਦੇ ਦਿੱਤਾ ਵੀ ਹੁਣ ਰਾਜਾ ਨਹੀਂ ਬਚਦਾ, ਦਵਾਈ ਕੰਮ ਕਰਨ ਤੋਂ ਬੰਦ ਹੋ ਗਈ ਹੈ। ਇੱਕ ਵਪਾਰੀ ਸੀ ਪਿਆਰੇ, ਉਸੇ ਰਾਜ ਦੇ ਵਿੱਚ ਰਹਿੰਦਾ, ਰਾਜੇ ਦੇ ਰਾਜ ਵਿੱਚ ਇੱਕ ਵਪਾਰੀ ਸੀ, ਉਹਦਾ ਲੱਕੜਾਂ ਦਾ ਕੰਮ ਸੀ। ਉਹਨੂੰ ਪਤਾ ਸੀ ਹੁਣ ਰਾਜੇ ਨੂੰ ਜਵਾਬ ਮਿਲ ਗਿਆ, ਰਾਜੇ ਨੇ ਮਰਨਾ ਹੈ ਤੇ ਰਾਜਾ ਮਰੇਗਾ, ਇਹਦੇ ਸੰਸਕਾਰ ਵਾਸਤੇ ਚੰਦਨ ਦੀਆਂ ਲੱਕੜਾਂ ਚਾਹੀਦੀਆਂ।
ਉਹਨੇ ਕੀ ਕੀਤਾ, ਜਾ ਕੇ ਨਾ ਪਿਆਰਿਓ ਵੇਖ ਕੇ ਜਾ ਕੇ ਕਿੱਲੀਆਂ ਇਕੱਠੀਆਂ ਕਰ ਲਿਆ ਲੱਕੜਾਂ, ਬੜੀਆਂ ਮਹਿੰਗੀਆਂ, ਜਿੰਨੀ ਉਹਦੀ ਹੈਸੀਅਤ ਸੀ ਨਾ, ਜਿੰਨਾ ਉਹਦੇ ਕੋਲ ਧਨ ਸੀ, ਉਹਦੇ ਤੋਂ ਵੱਧ ਕੇ ਉਹ ਧਨ ਵੀ ਸਾਰਾ ਖਰਚ ਕੇ ਉਹ ਜਾ ਕੇ ਲੱਕੜਾਂ ਖਰੀਦ ਕੇ ਲੈ ਆਇਆ ਚੰਦਨ ਦੀਆਂ। ਕਿਉਂਕਿ ਪਤਾ ਸੀ ਕਿ ਜੇ ਮੈਂ ਅੱਜ ਇਹ 10,000 ਦੀਆਂ ਲਈਆਂ ਨੇ ਤੇ ਇਹ ਜਾ ਕੇ ਮੈਂ ਲੱਖ ਦੀਆਂ ਵੇਚਾਂਗਾ, ਕਿਉਂਕਿ ਪਤਾ ਸੀ ਕਿ ਰਾਜਾ ਮਰਿਆ ਤੇ ਰਾਜਾ ਮਰੇਗਾ ਤੇ ਮੈਨੂੰ ਇਹ ਸੁਭਾਅ ਹੈ ਕਿ ਮੈਨੂੰ ਇਹ ਪਤਾ ਹੈ ਕਿ ਜਦੋਂ ਰਾਜੇ ਨੇ ਮਰਨਾ ਉਦੋਂ ਚੰਦਨ ਦੀਆਂ ਲੱਕੜਾਂ ਨਾਲ ਉਹਦਾ ਸੰਸਕਾਰ ਹੋਣਾ, ਕਿ ਮੈਂ ਇਹ ਚੀਜ਼ ਖਰੀਦ ਰਿਹਾ, ਇਹ ਮੇਰੀ 3-4 ਗੁਣਾ ਵੱਧ ਵਿਕੇਗੀ। ਅੱਛਾ, ਜਦੋਂ ਲੱਕੜਾਂ ਖਰੀਦ ਕੇ ਲੈ ਕੇ ਆਇਆ ਨਾ ਪਿਆਰਿਓ, ਲੱਕੜਾਂ ਖਰੀਦ ਕੇ ਰੱਖ ਲਈਆਂ ਤੇ ਵੇਖ ਰਿਹਾ, ਹੁਣ ਉਡੀਕ ਕਰ ਰਿਹਾ ਵੀ ਕਦੋਂ ਸੁਨੇਹਾ ਮਿਲੇ ਵੀ ਰਾਜਾ ਮਰ ਗਿਆ, ਵੀ ਰਾਜੇ ਮਰੇ ਦਾ ਸੁਨੇਹਾ ਮਿਲੇ ਤੇ ਉਹਦੇ ਸਿਪਾਹੀ ਆਉਣ, ਉਹਦਾ ਮੰਤਰੀ ਆਵੇ ਤੇ ਮੇਰੇ ਤੋਂ ਲੱਕੜਾਂ ਖਰੀਦ ਕੇ ਲੈ ਜਾਵੇ, ਮੇਰਾ ਚੰਗਾ ਧਨ ਮੈਨੂੰ ਮਿਲ ਜਾਵੇ, 5-7 ਗੁਣਾ ਵੱਧ ਧਨ ਮਿਲੇਗਾ ਮੈਨੂੰ। ਰੋਜ਼ ਉੱਠਦਾ, ਰਾਤ ਨੂੰ ਸੌਣ ਲੱਗਿਆ ਸੋਚਦਾ ਵੀ ਉਹ ਹਲੇ ਮਰਿਆ ਨਹੀਂ, ਸਵੇਰੇ ਉੱਠਦਾ ਮਰਿਆ ਹੀ ਨਹੀਂ, ਹਰ ਟਾਈਮ ਉਹ ਸੋਚਦਾ ਕਿ ਜਲਦੀ ਮਰੇ। ਜਦੋਂ ਕਾਫੀ ਦਿਨ ਬੀਤ ਗਏ ਨਾ ਪਿਆਰਿਓ, ਨਾ ਮਰਿਆ, ਤੇ ਇੱਧਰ ਉਹ ਮੰਗ ਰਿਹਾ ਸੀ ਵੀ ਰਾਜਾ ਮਰ ਜਾਵੇ, ਤੇ ਇਸ ਤੋਂ ਉਲਟ ਹੋਇਆ ਪਿਆਰੇ, ਜਿਹੜਾ ਰਾਜਾ ਸੀ ਉਹਨੂੰ ਉਹ ਦਵਾਈ ਲੱਗਣ ਲੱਗ ਪਈ। ਜਿਹੜੀ ਦਵਾਈ ਹਕੀਮ ਦੇ ਰਹੇ ਨੇ, ਵੈਦ ਦਵਾਈ ਦੇ ਰਹੇ ਨੇ, ਉਹ ਦਵਾਈ ਕੰਮ ਕਰਨ ਲੱਗ ਪਈ, ਕਿਉਂਕਿ ਉਹ ਵਪਾਰੀ ਉਹਦਾ ਮਾੜਾ ਮੰਗ ਰਿਹਾ ਸੀ ਪਿਆਰੇ, ਰੋਜ਼ ਬੁਰਾ ਮੰਗ ਰਿਹਾ ਸੀ। ਜਦੋਂ ਉਸ ਵੈਦ ਦੀ ਦਵਾਈ ਰਾਜੇ ਨੂੰ ਲੱਗਣ ਲੱਗ ਪਈ ਨਾ, ਤੇ ਹੁਣ ਸਾਰੇ ਪਾਸੇ ਖਬਰ ਪਹੁੰਚ ਗਈ ਕਿ ਰਾਜਾ ਤੰਦਰੁਸਤ ਹੋ ਰਿਹਾ ਹੈ, ਰਾਜਾ ਠੀਕ ਹੋ ਰਿਹਾ ਹੈ, ਰਾਜਾ ਠੀਕ ਹੋ ਰਿਹਾ ਹੈ, ਰਾਜੇ ਨੂੰ ਦਵਾਈ ਲੱਗ ਗਈ ਹੈ। ਤੇ ਉਹੀ ਵਪਾਰੀ ਤੱਕ ਜਦੋਂ ਖਬਰ ਪਹੁੰਚੀ ਨਾ ਦੁਬਾਰਾ ਪਿਆਰਿਓ, ਤੇ ਉਹ ਵਪਾਰੀ ਬਿਮਾਰ ਹੋਣ ਲੱਗ ਪਿਆ, ਕਿਉਂਕਿ ਚਿੰਤਾ ਹੋ ਗਈ ਕਿ ਆਪਣੀ ਲੋੜ ਤੋਂ ਵੱਧ ਕੇ ਧਨ ਖਰਚ ਬੈਠਾ, ਚੰਦਨ ਦੀਆਂ ਲੱਕੜਾਂ ਖਰੀਦੀਆਂ ਨੇ ਵੀ ਰਾਜਾ ਮਰੇਗਾ, ਰਾਜਾ ਤੇ ਮਰਿਆ ਨਹੀਂ, ਹੁਣ ਨੁਕਸਾਨ ਇੰਨਾ ਵੱਡਾ ਹੋਣਾ ਮੇਰਾ। ਉਹ ਜਿਹੜਾ ਵਪਾਰੀ ਹੈ ਉਹ ਬਿਮਾਰ ਹੋਣ ਲੱਗ ਪਿਆ, ਚਿੰਤਾ ਵਿੱਚ ਰਹਿਣ ਲੱਗ ਪਿਆ। ਤੇ ਜਦੋਂ ਪਿਆਰੇ ਰਾਜਾ ਠੀਕ ਹੋਇਆ ਨਾ, ਠੀਕ ਹੋ ਕੇ ਰਾਜਾ ਆਪਣੇ ਦੌਰੇ ਤੇ ਜਾ ਰਿਹਾ, ਦੌਰੇ ਤੇ ਜਾ ਰਿਹਾ ਹੈ, ਕੀ ਵੇਖਦਾ, ਇੱਕ ਚੌਂਕ ਦੇ ਵਿੱਚ ਬੜੀ ਪੁਰਾਣੀ ਬਿਲਡਿੰਗ ਹੈ, ਬੜਾ ਪੁਰਾਣਾ ਘਰ ਚੌਂਕ ਦੇ ਵਿੱਚ ਵੇਖਿਆ। ਆਪਣੇ ਸਿਪਾਹੀਆਂ ਨੂੰ, ਅਹਿਲਕਾਰ ਮੰਤਰੀਆਂ ਨੂੰ ਕਹਿਣ ਲੱਗਿਆ, ਕਹਿੰਦਾ ਵੀ ਇਸ ਤਰ੍ਹਾਂ ਕਰੋ ਵੀ ਇਹ ਜਿਹੜੀ ਬਿਲਡਿੰਗ ਹੈ, ਇਹ ਜਿਹੜਾ ਘਰ ਹੈ, ਇਹ ਜਿਹੜਾ ਸਾਹਮਣੇ ਚੌਂਕ ਦੇ ਵਿੱਚ, ਇਹ ਬੜੇ ਪੁਰਾਣੇ ਇਸ ਤਰੀਕੇ ਦਾ, ਬੜਾ ਪੁਰਾਣਾ ਘਰ ਹੈ, ਇਹ ਮੇਰੇ ਰਾਜ ਵਿੱਚ ਆਉਂਦਾ ਤੇ ਜਿਹੜਾ ਕੋਈ ਇਸ ਚੌਂਕ ਵਿੱਚ ਆਉਂਦਾ ਸਭ ਤੋਂ ਪਹਿਲਾਂ ਪੁਰਾਣੀ ਬਿਲਡਿੰਗ ਵੇਖਦਾ, ਮੇਰੇ ਰਾਜ ਦੀ ਤੋਹੀਨ ਹੁੰਦੀ ਹੈ। ਵੀ ਇਸ ਤਰ੍ਹਾਂ ਕਰੋ, ਸਭ ਤੋਂ ਪਹਿਲਾਂ ਇਹ ਪੁਰਾਣਾ ਘਰ ਢਵਾ ਕੇ ਇੱਥੇ ਸੋਹਣੀ ਜਿਹੀ ਪਾਰਕ ਬਣਾਓ ਕਿ ਆਉਣ ਜਾਣ ਵਾਲੇ ਲੋਕਾਂ ਨੂੰ ਪਤਾ ਲੱਗੇ ਕਿ ਰਾਜੇ ਦੇ ਰਾਜ ਵਿੱਚ ਕਿੰਨੀ ਸੋਹਣੀ ਪਾਰਕ ਬਣੀ ਹੋਈ ਹੈ। ਕਹਿੰਦੇ ਇਹ ਘਰ, ਇਹ ਜਿਹੜੀ ਜਗ੍ਹਾ ਹੈ, ਇਹਨੂੰ ਪੈਸੇ ਦੇ ਕੇ ਇਹ ਤੋਂ ਜਗ੍ਹਾ ਲੈ ਲਓ।
ਮੰਤਰੀਆਂ ਨੂੰ ਜਦੋਂ ਪਿਆਰ ਪਤਾ ਲੱਗਿਆ, ਮੰਤਰੀਆਂ ਨੇ ਨੋਟਿਸ ਦਿੱਤਾ, ਜਾ ਕੇ ਉਸੇ ਵਪਾਰੀ ਦਾ ਘਰ ਸੀ। ਵਪਾਰੀ ਨੂੰ ਪਤਾ ਲੱਗਿਆ ਕਿ ਰਾਜੇ ਨੇ ਅੱਜ ਆਰਡਰ ਕਰ ਦਿੱਤਾ ਹੈ ਕਿ ਮੇਰਾ ਘਰ ਢਾਹ ਦਿੱਤਾ ਜਾਣਾ ਹੈ। ਹੁਣ ਜਿੰਨੇ ਕੁ ਪੈਸੇ ਦਿੱਤੇ ਸੀ ਚੁੱਕਣੇ ਪੈਣੇ ਸੀ। ਮੰਤਰੀ ਦੇ ਕੋਲ ਗਿਆ, ਕਹਿੰਦੇ ਮੰਤਰੀ ਜੀ ਮੇਰੀ ਬੇਨਤੀ ਹੈ, ਮੇਰਾ ਘਰ ਹੈ ਚੌਂਕ ਵਿੱਚ, ਇੱਥੇ ਮੇਰਾ ਵਪਾਰ ਬੜਾ ਚੱਲਦਾ ਹੈ। ਚੌਂਕ ਵਿੱਚ ਹੋਣ ਕਰਕੇ ਆਲੇ ਦੁਆਲੇ ਦੇ ਇਲਾਕੇ ਦੇ ਲੋਕ ਇੱਥੇ ਆਉਂਦੇ ਨੇ, ਮੇਰਾ ਵਪਾਰ ਚੌਂਕ ਕਰਕੇ ਚੱਲ ਰਿਹਾ ਹੈ। ਮੇਰਾ ਘਰ ਇੱਥੇ ਬਣਿਆ ਰਹਿਣ ਦਿਓ, ਮੇਰੇ ਤੋਂ ਦੁਬਾਰਾ ਘਰ ਨਹੀਂ ਬਣਨਾ, ਮੇਰੀ ਬੇਨਤੀ ਹੈ ਕਿ ਮੇਰਾ ਘਰ ਨਾ ਢਾਓ। ਉਹ ਕਹਿੰਦੇ ਭਾਈ ਰਾਜੇ ਦਾ ਹੁਕਮ ਹੈ, ਰਾਜੇ ਦਾ ਹੁਕਮ ਸਾਨੂੰ ਮੰਨਣਾ ਪੈਣਾ, ਜੋ ਵੀ ਮਾਇਆ ਉਹ ਦੇ ਰਹੇ ਨੇ ਚੁੱਪ ਕਰਕੇ ਚੱਕ ਲੈ, ਨਹੀਂ ਤੇ ਤੇਰੇ ਨਾਲ ਧੱਕਾ ਹੋਵੇਗਾ। ਹੱਥ ਜੋੜ ਕੇ ਬੇਨਤੀਆਂ ਕਰ ਰਿਹਾ। ਤੇ ਜਿਹੜਾ ਮੰਤਰੀ ਹੈ ਨਾ ਪਿਆਰੇ, ਬੜਾ ਸਿਆਣਾ ਸੀ। ਮੰਤਰੀ ਕਹਿਣ ਲੱਗਿਆ ਵੀ ਰਾਜਾ ਤੇ ਆਪਣੇ ਰਾਜ ਵਿੱਚ ਬੜੀ ਵਾਰ ਉਸ ਪਾਸੇ ਗਿਆ, ਕਹਿੰਦੇ ਬੜੀ ਵਾਰ ਗਿਆ ਉਹ ਆਪਣੇ ਰਾਜ ਵਿੱਚ, ਬੜੀ ਵਾਰ ਉੱਧਰ ਨੂੰ ਗਿਆ, ਪਰ ਉਹਨੇ ਕਦੇ ਵੀ ਉਸ ਬਿਲਡਿੰਗ ਬਾਰੇ ਉਹਦੇ ਮਨ 'ਚ ਇਹ ਵਿਚਾਰ ਨਹੀਂ ਆਈ। ਜੇ ਅੱਜ ਉਹਦੇ ਮਨ ਵਿੱਚ ਵਿਚਾਰ ਆਈ ਹੈ, ਇਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੋਵੇਗਾ। ਦੱਸ ਤੂੰ ਕਿਤੇ ਮਨ ਵਿੱਚ ਕੋਈ ਖਿਆਲ ਤੇ ਨਹੀਂ ਕਰਦਾ, ਤੂੰ ਕਿਤੇ ਰਾਜੇ ਬਾਰੇ ਕੋਈ ਮਾੜੇ ਵਿਚਾਰ ਤੇ ਨਹੀਂ ਮਨ ਵਿੱਚ ਸੋਚਦਾ? ਕਿਉਂਕਿ ਆਪਾਂ ਜਿਹਦੇ ਬਾਰੇ ਸੋਚਾਂਗੇ ਨਾ ਪਿਆਰਿਓ, ਕਈ ਵਾਰ ਆਪਾਂ ਕਿਸੇ ਬਾਰੇ ਸੋਚਦੇ ਇੱਕਦਮ ਉਹਦਾ ਫੋਨ ਆ ਜਾਂਦਾ। ਕਈ ਵਾਰ ਆਪਾਂ ਸੋਚਦੇ ਹਾਂ ਸਾਹਮਣੇ ਉਹ ਇਨਸਾਨ ਟੱਕਰ ਜਾਂਦਾ ਆਪਾਂ ਨੂੰ। ਇਹਦਾ ਮਤਲਬ ਹੈ ਕਿ ਉਹ ਕੁਦਰਤ ਇੱਕ ਨਿਯਮ ਬਣਾਇਆ ਪਿਆ, ਜੋ ਆਪਾਂ ਸੋਚਣਾ ਉਹ ਹੋ ਜਾਂਦਾ। ਇਸੇ ਤਰ੍ਹਾਂ ਉਹ ਮੰਤਰੀ ਨੇ ਜਦੋਂ ਪੁੱਛਿਆ ਤੇ ਵਪਾਰੀ ਨੇ ਹੱਥ ਜੋੜੇ, ਕਹਿੰਦੇ ਵਾਕਈ ਤੇਰੀ ਸੱਚ ਗੱਲ ਹੈ ਕਿ ਮੈਂ ਮਨ ਵਿੱਚ ਬੁਰਾ ਮੰਗਦਾ ਸੀ ਰਾਜੇ ਦਾ। ਕਹਿੰਦੇ ਬਸ ਤੈਨੂੰ ਉਹ ਕਰਮ ਦੀ ਸਜ਼ਾ ਮਿਲ ਰਹੀ ਹੈ, ਜੇ ਤੂੰ ਬੁਰਾ ਮੰਗ ਰਿਹਾ ਸੀ ਰਾਜੇ ਦਾ ਬੁਰਾ ਨਹੀਂ ਹੋਇਆ, ਪਰ ਹੁਣ ਤੇਰਾ ਬੁਰਾ ਹੋਣਾ ਹੈ। ਕਹਿੰਦੇ ਮੇਰੀ ਬੇਨਤੀ ਹੈ ਮੈਨੂੰ ਬਚਾਓ, ਕਿਸੇ ਤਰ੍ਹਾਂ ਬਚਾਓ। ਉਹੀ ਮੰਤਰੀ ਨੂੰ ਕਹਿਣ ਲੱਗਿਆ ਵਪਾਰੀ, ਕਹਿੰਦਾ ਇਸ ਤਰ੍ਹਾਂ ਕਰੋ। ਮੰਤਰੀ ਕਹਿੰਦਾ ਹੈ ਵੀ ਤੂੰ ਅੱਜ ਤੋਂ ਲੈ ਕੇ ਰਾਜੇ ਦਾ ਭਲਾ ਮੰਗਣ ਲੱਗ ਪਿਆ, ਤੂੰ ਆਪਣੇ ਮਨ 'ਚ ਰਾਜੇ ਦਾ ਭਲਾ ਮੰਗਿਆ ਕਰ। ਜਿਵੇਂ ਆਪਾਂ ਕਈ ਵਾਰ ਮਨ 'ਚ ਸੋਚਦੇ ਹਾਂ ਫਲਾਣੇ ਦਾ ਇਹ ਬਣ ਗਿਆ, ਸਾਡਾ ਨਹੀਂ ਬਣਿਆ, ਉਹਦਾ ਕਿਉਂ ਬਣ ਗਿਆ, ਉਹਦਾ ਨੁਕਸਾਨ ਹੋ ਜਾਵੇ, ਬੜੀ ਕਈ ਵਾਰ ਮਨ 'ਚ ਵਿਚਾਰ ਆ ਜਾਂਦੀ ਹੈ ਪਿਆਰੇ। ਪਰ ਜਦੋਂ ਇਸ ਵਪਾਰੀ ਨੇ ਮੰਤਰੀ ਨਾਲ ਗੱਲ ਕੀਤੀ, ਮੰਤਰੀ ਕਹਿੰਦਾ ਭਾਈ ਹੁਣ ਤੂੰ ਰਾਜੇ ਦਾ ਚੰਗਾ ਮੰਗਿਆ ਕਰ, ਭਲਾ ਮੰਗਿਆ ਕਰ, ਜਦੋਂ ਤੂੰ ਭਲਾ ਮੰਗੇਗਾ ਤੇਰਾ ਆਪਣੇ ਆਪ ਭਲਾ ਹੋਣ ਲੱਗ ਪੈਣਾ। ਉਹ ਕਹਿੰਦਾ ਸੱਤ ਬਚਨ ਜੀ। ਹੁਣ ਗਿਆ ਘਰ, ਸਵੇਰ ਸ਼ਾਮ ਜਦੋਂ ਉੱਠਦਾ ਬਹਿੰਦਾ ਹਰ ਟਾਈਮ ਕਹਿੰਦਾ ਰਾਜੇ ਦਾ ਭਲਾ ਹੋ ਜਾਏ, ਮਹਾਰਾਜ ਰਾਜੇ ਦੀ ਵੱਡੀ ਵੱਡੀ ਉਮਰ ਕਰੇ, ਰਾਜੇ ਦਾ ਭਲਾ ਹੋਵੇ, ਰਾਜਾ ਚੰਗਾ ਬਣ ਕੇ ਰਵੇ। ਉਹ ਸਦਾ ਹੀ ਜਦੋਂ ਉੱਠਦਾ ਬਹਿੰਦਾ ਰਾਜੇ ਦਾ ਚੰਗਾ ਹੀ ਮੰਗ ਰਿਹਾ ਪਿਆ, ਅਰਦਾਸ ਕਰ ਰਿਹਾ ਮਨ 'ਚ ਕਿ ਮਹਾਰਾਜ ਰਾਜੇ ਦਾ ਭਲਾ ਹੋ ਜਾਵੇ। ਬਸ ਪਿਆਰੋ ਮਹੀਨਾ ਕੁ ਬੀਤਿਆ, ਉਹੀ ਰਾਜਾ ਫਿਰ ਉਸੇ ਚੌਂਕ ਵਿੱਚ ਗਿਆ। ਕਹਿੰਦੇ ਉਸੇ ਚੌਂਕ ਵਿੱਚ ਜਾ ਕੇ ਜਦੋਂ ਉਹੀ ਬਿਲਡਿੰਗ ਵੇਖੀ, ਬੜੇ ਗੁੱਸੇ ਨਾਲ ਬੋਲਿਆ, ਕਹਿੰਦੇ ਤੁਹਾਨੂੰ ਕਿਹਾ ਸੀ ਇਸ ਬਿਲਡਿੰਗ ਨੂੰ ਢਾਹ ਦਿਓ, ਤੁਸੀਂ ਇਹ ਬਿਲਡਿੰਗ ਨਹੀਂ ਢਾਈ, ਤੁਸੀਂ ਮੇਰਾ ਹੁਕਮ ਨਹੀਂ ਮੰਨਿਆ, ਮੇਰੇ ਹੁਕਮ ਦੀ ਤੋਹੀਨ ਕੀਤੀ ਹੈ। ਕਹਿੰਦੇ ਇੰਨਾ ਸਮਾਂ ਹੋ ਗਿਆ, ਅੱਜ ਤੱਕ ਇਹ ਬਿਲਡਿੰਗ, ਇਹ ਘਰ ਢਾਇਆ ਕਿਉਂ ਨਹੀਂ? ਤੇ ਜਦੋਂ ਪਿਆਰਿਓ ਉਹ ਮੰਤਰੀ ਨੂੰ ਕਿਹਾ, ਤੇ ਮੰਤਰੀ ਜੀ ਕਹਿਣ ਲੱਗੇ, ਮੰਤਰੀ ਕਹਿੰਦਾ ਹੈ, ਰਾਜਨ ਜੀ ਮਾਫੀ ਚਾਹੁੰਦੇ ਇਸ ਗੱਲ ਵਾਸਤੇ ਕਿ ਸਾਡੇ ਤੋਂ ਇਹ ਕੰਮ ਲੇਟ ਹੋਇਆ, ਪਰ ਸਾਡੀ ਇੱਕ ਬੇਨਤੀ ਸੁਣੋ। ਕਹਿੰਦੇ ਇਹ ਆਪਣੇ ਚੌਂਕ ਵਿੱਚ ਪੁਰਾਣੀ ਬਿਲਡਿੰਗ ਹੈ, ਪੁਰਾਣਾ ਬੜਾ ਘਰ ਹੈ, ਕਹਿੰਦੇ ਆਪਣੇ ਰਾਜ ਦੇ ਵਿੱਚ ਤੇ ਕਹਿੰਦੇ ਪੁਰਾਣੇ ਘਰ ਬੜੇ ਘੱਟ ਰਹਿ ਗਏ ਨੇ। ਕਹਿੰਦੇ ਇਹ ਬੜੀ ਵਧੀਆ ਗੱਲ ਹੈ ਕਿ ਆਪਣੇ ਚੌਂਕ ਵਿੱਚ ਪੁਰਾਣਾ ਘਰ ਹੈ, ਇਹ ਜਿਹੜਾ ਘਰ ਹੈ ਇਹਨੂੰ ਲੋਕ ਵੇਖ ਕੇ ਸੋਚਣਗੇ, ਵੇਖਣਗੇ ਕਿ ਪੁਰਾਣੀਆਂ ਬਿਲਡਿੰਗਾਂ ਕਿੱਦਾਂ ਦੀਆਂ ਹੁੰਦੀਆਂ ਨੇ, ਵੀ ਅੱਜ ਕੱਲ੍ਹ ਪੁਰਾਣੀ ਬਿਲਡਿੰਗ ਘੱਟ ਮਿਲਦੀ ਹੈ, ਪੁਰਾਣਾ ਘਰ ਘੱਟ ਮਿਲਦਾ ਹੈ, ਇਸ ਕਰਕੇ ਇਹਨੂੰ ਜੇ ਰਹਿਣ ਦਈਏ ਤੇ ਆਪਣੇ ਰਾਜ ਵਿੱਚ ਇੱਕ ਨਿਸ਼ਾਨੀ ਰਹਿ ਜਾਵੇਗੀ। ਰਾਜੇ ਨੂੰ ਗੱਲ ਚੰਗੀ ਲੱਗੀ। ਗੱਲ ਚੰਗੀ ਲੱਗਣ ਦਾ ਮਤਲਬ ਕਾਰਨ ਕੀ ਸੀ? ਕਿਉਂਕਿ ਉਹ ਅੱਜ ਭਲਾ ਮੰਗ ਰਿਹਾ ਸੀ, ਉਹੀ ਵਪਾਰੀ ਭਲਾ ਮੰਗ ਰਿਹਾ ਸੀ। ਰਾਜੇ ਦੇ ਮਨ ਨੂੰ ਗੱਲ ਜਦੋਂ ਚੰਗੀ ਲੱਗੀ ਨਾ ਪਿਆਰਿਓ, ਤੇ ਰਾਜਾ ਕਹਿੰਦਾ ਫਿਰ ਇਸ ਤਰ੍ਹਾਂ ਕਰੋ, ਇਹ ਬਿਲਡਿੰਗ ਨੂੰ ਸਰਕਾਰੀ ਪੈਸਿਆਂ ਤੇ, ਸਰਕਾਰੀ ਖਰਚੇ ਤੇ ਇਹਦੀ ਮੁਰੰਮਤ ਕਰਾਓ, ਜੋ ਵੀ ਕਿਤੇ ਇਹਦੇ ਕਲੀ ਹੋਣ ਵਾਲੀ ਹੈ, ਕਿਤੇ ਰੰਗ ਹੋਣ ਵਾਲਾ ਹੈ, ਕੋਈ ਇਸ ਤਰ੍ਹਾਂ ਦਾ ਕਿਤੇ ਭੰਨ ਤੋੜ ਹੈ, ਉਹਨੂੰ ਬਿਲਕੁਲ ਸਵਾਰ ਕੇ ਸੋਹਣਾ ਬਣਾ ਦਿਓ। ਲੋਕਾਂ ਨੂੰ, ਵੇਖਣ ਵਾਲਿਆਂ ਨੂੰ ਪਤਾ ਲੱਗੇ ਵੀ ਪੁਰਾਣੀ ਬਿਲਡਿੰਗ ਹੈ, ਕਿੰਨੀ ਸੋਹਣੀ ਲੱਗ ਰਹੀ ਹੈ, ਇਹ ਆਪਣੇ ਰਾਜ ਦੀ ਇੱਕ ਵਧੀਆ ਬਣ ਜਾਵੇਗੀ। ਤੇ ਪਿਆਰੇ ਉਸੇ ਤਰ੍ਹਾਂ ਉਸ ਜਿਹੜਾ ਵਪਾਰੀ ਹੈ ਉਹਦੇ ਕੋਲ ਗਏ ਮੰਤਰੀ, ਜਾ ਕੇ ਕਹਿੰਦੇ ਭਾਈ ਹੁਣ ਤੇਰੀ ਅਰਦਾਸ ਨੂੰ ਭਾਗ ਲੱਗ ਗਏ ਨੇ, ਤੂੰ ਰਾਜੇ ਦਾ ਭਲਾ ਮੰਗ ਰਿਹਾ ਸੀ, ਰਾਜੇ ਨੇ ਤੇਰਾ ਭਲਾ ਵੀ ਕਰ ਦਿੱਤਾ। ਕਹਿੰਦੇ ਉਹ ਕਿਸ ਤਰ੍ਹਾਂ? ਕਹਿੰਦੇ ਹੁਣ ਸਰਕਾਰੀ ਖਰਚੇ 'ਚ ਇਸ ਬਿਲਡਿੰਗ ਨੂੰ ਸੋਹਣਾ ਬਣਾਇਆ ਜਾਵੇਗਾ, ਬਿਲਡਿੰਗ ਤੇਰੀ ਹੈ ਪਰ ਇਹਨੂੰ ਸੋਹਣਾ ਬਣਾ ਕੇ ਸ਼ਿੰਗਾਰਿਆ ਜਾਵੇਗਾ। ਤੇ ਸੱਚਮੁੱਚ ਪਿਆਰੋ ਸ਼ਿੰਗਾਰਿਆ ਗਿਆ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਪਰ ਕਾ ਬੁਰਾ ਨਾ ਰਾਖੋ ਚੀਤ। ਕਹਿੰਦੇ ਜੇ ਤੁਸੀਂ ਕਿਸੇ ਦਾ, ਪਰਾਏ ਦਾ, ਕਿਸੇ ਦਾ ਜੇ ਤੁਸੀਂ ਬੁਰਾ ਮਨ ਵਿੱਚ ਨਹੀਂ ਰੱਖੋਗੇ ਤੇ ਕਹਿੰਦੇ ਤੈਨੂੰ ਆਪਣੇ ਆਪ ਸੁੱਖ ਮਿਲਣ ਲੱਗ ਪੈਣਾ, ਤੈਨੂੰ ਦੁੱਖਾਂ ਦਾ ਤੇਰਿਆਂ ਦਾ ਨਾਸ਼ ਹੋ ਜਾਣਾ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਸਦਾ ਉੱਠਦਿਆਂ ਬਹਿੰਦਿਆਂ ਉਸ ਪਰਮਾਤਮਾ ਦਾ ਨਾਮ ਜਪੀਏ, ਸਿਮਰਨ ਕਰੀਏ, ਵੱਧ ਤੋਂ ਵੱਧ ਬਾਣੀ ਨਾਲ ਜੁੜੀਏ, ਵੱਧ ਤੋਂ ਵੱਧ ਉਸ ਅਕਾਲ ਪੁਰਖ ਨੂੰ ਚੇਤੇ ਕਰੀਏ। ਉੱਠਦਿਆਂ ਬਹਿੰਦਿਆਂ ਸਵਾਸ ਸਵਾਸ, ਜਿਵੇਂ ਆਪਾਂ ਉਦਾਹਰਨ ਦਿੱਤੀ ਕੱਛੂ ਕੁੰਮੀ ਦੀ, ਸੁਰਤ ਜਿਹੜੀ ਹੈ ਉਹ ਆਪਣੇ ਪਰਮਾਤਮਾ ਨਾਲ ਜੋੜਨੀ ਹੈ। ਰਹਿਣਾ ਕਿੱਥੇ ਹੈ? ਪਰਿਵਾਰ ਵਿੱਚ। ਸੁਰਤ ਕੈਸੀ ਹੋਵੇ, ਬੋਲ ਕੈਸੇ ਹੋਣ, ਰਹਿ ਰਹੇ ਭਾਵੇਂ ਕਾਂ ਦੇ ਆਲ੍ਹਣੇ ਵਿੱਚ, ਪਰ ਆਪਣੀ ਮਾਂ ਦੀ ਬੋਲੀ ਪਛਾਣ ਕੇ ਆਪ ਉੱਡ ਜਾਂਦੇ ਨੇ ਨਾਲ ਪਿਆਰਿਓ ਕੋਇਲ ਦੇ ਬੱਚੇ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਜਿੱਥੇ ਮਰਜ਼ੀ ਰਹੋ, ਸਾਰੇ ਧਰਮਾਂ ਦਾ ਸਤਿਕਾਰ ਕਰੋ, ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਤੁਹਾਡਾ ਅਸਲੀ ਧਰਮ ਕੀ ਹੈ, ਤੁਹਾਡਾ ਮੇਨ ਮਕਸਦ ਕੀ ਹੈ ਦੁਨੀਆ ਤੇ ਆਉਣ ਦਾ, ਸੰਸਾਰ ਤੇ ਤੁਸੀਂ ਜਨਮ ਕਿਸ ਧਰਮ ਵਿੱਚ ਲਿਆ। ਇਸ ਕਰਕੇ ਉਸ ਧਰਮ ਦੇ ਵਿੱਚ ਰਹਿ ਕੇ ਧਰਮ ਦਾ ਸਤਿਕਾਰ ਕਰੋ, ਆਪਣੇ ਧਰਮ ਵਿੱਚ ਨਿਰਪੱਖ ਹੋਵੋ ਪਿਆਰਿਓ। ਵੱਧ ਤੋਂ ਵੱਧ ਬਾਣੀ ਪੜ੍ਹਿਆ ਕਰੋ, ਆਪਣੇ ਆਪ ਗੁਰੂ ਨੇ ਕਿਰਪਾ ਕਰਨੀ ਹੈ। ਕਿਉਂਕਿ ਮਹਾਰਾਜ ਦੀ ਬਾਣੀ ਦਾ ਸ਼ਬਦ ਹੈ ਨਾ ਕਿ ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਏ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਪਿਆਰੇ, ਨਾਮ ਦੇ ਨਾਲ ਧੋਇਆ ਕਰੋ, ਬਾਣੀ ਪੜ੍ਹਿਆ ਕਰੋ, ਬੜੇ ਵਡਭਾਗੀ ਹੋ ਪਿਆਰੇ। ਆਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਸੋ 2-4 ਮਿੰਟ ਆਪਾਂ ਜਾਪ ਵਿੱਚ ਜ਼ਰੂਰ ਗੁਜ਼ਾਰਨੇ ਨੇ ਪਿਆਰਿਓ। ਹੋ ਸਕਦਾ ਪਾਤਸ਼ਾਹ ਦੀ ਕਿਰਪਾ ਸਦਕਾ ਆਪਣੀ ਹਾਜ਼ਰੀ ਪ੍ਰਵਾਨ ਹੋ ਜਾਵੇ, ਇਹ ਜਿਹੜਾ ਜੀਵਨ ਮਿਲਿਆ ਇਹ ਕਿਤੇ ਲੇਖੇ ਵਿੱਚ ਲੱਗ ਜਾਵੇ। ਆਓ ਪਿਆਰਿਓ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਸਾਰੇ ਪਿਆਰ ਵਿੱਚ ਆਖੋ ਜੀ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। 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 ਇੱਕ ਓੰਕਾਰ ਸਤਿਨਾਮ। ਅਕਾਲ ਮੂਰਤ ਗੁਰ ਪ੍ਰਸਾਦ ਜਪ। ਹੈ ਭੀ ਸੱਚ। ਇੱਕ ਓੰਕਾਰ ਸਤਿਨਾਮ। ਅਜੂਨੀ ਸੈਭੰ ਆਦਿ ਸੱਚ, ਹੈ ਭੀ ਸੱਚ। ਇੱਕ ਓੰਕਾਰ ਸਤਿਨਾਮ। ਅਕਾਲ ਮੂਰਤ ਅਜੂਨੀ ਸੈਭੰ ਆਦਿ ਸੱਚ, ਹੈ ਭੀ ਸੱਚ।
ਇਕ ਓੰਕਾਰ ਸਤਿਨਾਮ। ਅਕਾਲ ਮੂਰਤ ਆਦਿ ਸੱਚ, ਹੈ ਭੀ ਸੱਚ। ਇਕ ਓੰਕਾਰ ਸਤਿਨਾਮ। ਅਕਾਲ ਮੂਰਤ ਗੁਰ ਪ੍ਰਸਾਦ ਜਪ। ਹੈ ਭੀ ਸੱਚ। ਇਕ ਓੰਕਾਰ ਸਤਿਨਾਮ। ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਹੈ ਭੀ ਸੱਚ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਇਹੀ ਬੇਨਤੀ ਹੈ ਸਤਿਗੁਰ ਦੇ ਚਰਨਾਂ 'ਚ, ਮਹਾਰਾਜ ਕਿਰਪਾ ਕਰਨੀ। ਜਿਹੜੀਆਂ ਵੀ ਸੰਗਤਾਂ ਮਹਾਰਾਜ ਤੁਹਾਡੇ ਚਰਨਾਂ ਨਾਲ ਜੁੜ ਰਹੀਆਂ ਨੇ, ਚਰਨਾਂ ਵਿੱਚ ਪਹੁੰਚ ਰਹੀਆਂ ਨੇ, ਸਭ ਦੀ ਹਾਜ਼ਰੀ ਆਪਣੇ ਚਰਨਾਂ 'ਚ ਪ੍ਰਵਾਨ ਕਰਨੀ। ਪਰਿਵਾਰਾਂ ਤੇ ਬੱਚਿਆਂ ਤੇ ਸਦਾ ਮਿਹਰ ਭਰਿਆ ਹੱਥ ਰੱਖਣਾ, ਦੁੱਖਾਂ, ਵਿਘਨਾਂ, ਕਸ਼ਟਾਂ, ਕਲੇਸ਼ਾਂ ਦੇ ਨਾਸ਼ ਕਰਨੇ, ਆਪਣੇ ਭਜਨ ਬਾਣੀ ਦੇ ਪ੍ਰਕਾਸ਼ ਕਰਨੇ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਣੀ, ਦੇਸਾਂ ਪ੍ਰਦੇਸਾਂ ਵਿੱਚ ਮਹਾਰਾਜ ਅੰਗ ਸੰਗ ਸਹਾਈ ਰਹਿਣਾ, ਚੜ੍ਹਦੀਆਂ ਕਲਾਂ ਵਾਲੇ ਜੀਵਨ ਬਖਸ਼ਣੇ, ਆਪਸ ਵਿੱਚ ਪ੍ਰੇਮ ਪਿਆਰ ਇਤਫਾਕ ਬਖਸ਼ਣੇ। ਮਹਾਰਾਜ ਕਿਰਪਾ ਕਰਨੀ, ਸਭ ਦੀ ਹਾਜ਼ਰੀ ਪ੍ਰਵਾਨ ਕਰਨੀ। ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।